ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ। ਲਓ ਜੀ, ਪਹੁੰਚ ਗਏ ਆਪਾਂ ਇੰਡੀਆ ਐਕਸਪੋ ਮੇਲੇ ਤੇ ਸਮਝ ਲਓ। ਤੇ ਹੁਣ ਇੱਥੇ ਦਿਖਾਉਣੇ ਆ ਤੁਹਾਨੂੰ ਕੀ ਕੀ ਗੱਲਾਂ ਨੇ, ਬਾਤਾਂ ਨੇ, ਕਮਾਲ ਆ ਇੱਥੇ ਸਾਰਾ ਕੁਝ। ਇਹੋ ਜਿਹੀ ਰੇਹੜੀ ਲਈਏ ਸਾਲੀ ਹੈ ਨਾ, ਆ ਵਧੀਆ ਚੀਜ਼ ਹੈ।
ਸਤਿ ਸ੍ਰੀ ਅਕਾਲ ਜੀ।
ਕੀ ਹਾਲ ਆ ਵੀਰ?
ਵਧੀਆ।
ਵਧੀਆ ਵਧੀਆ ਤੇ ਬਹੁਤ ਵਧੀਆ, ਬਹੁਤ ਵਧੀਆ, ਬਹੁਤ ਵਧੀਆ।
ਹਜੂਰ ਸਾਹਿਬ ਜਾਏ ਜੀ?
ਹਾਂਜੀ ਹਾਂਜੀ ਵੀਰੇ, ਹਜ਼ੂਰ ਸਾਹਿਬ ਜਾਏ।
ਚਲੋ ਬਹੁਤ ਵਧੀਆ, ਦਰਸ਼ਨ ਹੋ ਗਏ। ਮੈਂ ਕਿਹਾ ਪਰਸੋਂ ਉਹ ਕਰਿਆ ਸੀ, ਇਹ ਲੋਕ ਸਾਲੇ ਕਿਸੇ ਪਾਸੇ ਟਿਕਣ ਨਹੀਂ ਦਿੰਦੇ ਹੈ।
ਹਾਂ, ਇਹ ਤਾਂ ਗੱਲ ਹੈਗੀ।
ਜੇ ਜੇ ਹੁਣ ਵੀਹ ਰੁਪਏ ਹੋ ਜਾਂਦਾ ਫੇਰ ਕਿਤੇ ਤੁਹਾਨੂੰ ਦੇ ਜਾਂਦੇ ਲੋਕ ਹੈ।
ਨਾ ਨਾ, ਕਿਸੇ ਨੇ ਨਹੀਂ ਦੇਣਾ।
ਉਹੀ ਤਾਂ ਗੱਲ ਆ ਜੀ, ਜਿਹਨੇ ਵੀ ਕੋਈ ਰਿਸਕ ਲੈਂਦਾ ਆਪਦੇ ਸਿਰ ਤੇ ਆਲਾ ਲੈਂਦਾ ਏ।
ਇਹ ਤਾਂ ਨੋ ਨਾਰਮਲ ਚੀਜ਼ਾਂ ਵਾ ਵੀਰੇ ਇਹ ਤਾਂ।
ਹਾਂ ਨਹੀਂ, ਲੋਕ ਉਹੀ ਜਾਣ ਕੇ ਬਸ ਜੀ ਸਵਾਦ ਲੈਣ ਦੇ ਮਾਰੇ।
ਸਵਾਦ ਵਾਲਾ ਲੈਂਦੇ ਨਾ, ਉਹ ਐਂ ਹੁੰਦਾ ਨਾ ਵੀ ਰੀਲ ਵਾਇਰਲ ਹੋ ਜੂ ਬਸ।
ਹਾਂ ਬਸ ਉਹੀ ਵੀ ਉਹ ਬੰਦੇ ਨੂੰ ਟਾਰਗੇਟ ਕਰੋ ਜਿਹਦੇ ਚੱਲਦੀਆਂ ਨੇ, ਜਿਹਦਾ ਨਾਮ ਆ ਮਾੜਾ ਮੋਟਾ, ਠੀਕ ਆ।
ਚੱਲਦੀਆਂ ਨੇ। ਹਾਂ ਬਸ।
ਜਾਣ ਕੇ ਮੈਂ ਮੈਂ ਰੀਲਾਂ ਕਈ ਦੇਖੀਆਂ ਸੀ, ਫਿਰ ਮੈਂ ਤੁਹਾਡੇ ਵਾਲੀ ਦੇਖਿਆ, ਮੈਂ ਤਾਂ ਹੀ ਮੈਂ ਲਿਖਿਆ ਸੀ, ਮੈਂ ਵੀ ਇਹਨਾਂ ਦੇ ਕੁੱਤੇ ਭੌਂਕਦੇ ਨੇ, ਭੌਂਕੀ ਜਾਣ ਤੋਂ ਟੈਨਸ਼ਨ ਨਹੀਂ ਲੈਣਾ।
ਹਾਂ ਹਾਂ। ਨਹੀਂ ਨਹੀਂ, ਬਹੁਤ ਚੀਜ਼ਾਂ ਇਹ ਕਰਦੇ ਆ।
ਛੱਡਦੇ
ਇਹ ਆਪਣੇ ਇਹਨਾਂ ਦਾ ਕਿੱਦਣ ਆ ਜੀ ਬੀਜੇ ਫਾਰਮ ਤੇ ਜੀ?
ਗਿਆਰਾਂ ਨੂੰ, ਗਿਆਰਾਂ ਫਰਵਰੀ।
ਆਪਣੇ ਲਵੇ ਹੀ ਪੈਂਦਾ ਜੀ ਉੱਥੇ?
ਹਾਂ, ਨਾਲ ਆਪਣੇ ਆਪਣੇ ਤੋਂ ਚਾਰ ਕਿਲੋਮੀਟਰ ਆ ਬਸ।
ਉਹ ਫੇਰ ਤਾਂ ਠੀਕ ਆ ਜੀ।
ਹਾਂ, ਆਪਣੇ ਫਾਰਮ ਕੱਲਾ ਗ੍ਰੇਮੇ ਦਾ ਹੀ ਹੈ ਜ਼ਿਆਦੇ ਤਾਂ, ਹਾਲੈਂਡ ਦਾ ਤਾਂ ਕੁਝ ਨਹੀਂ ਹੈਗਾ।
ਉੱਥੇ ਤਾਂ ਗਰੀਮੇ ਤੇ ਹਾਲੈਂਡ ਦਾ ਹੀ ਆ। ਓਕੇ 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 ਜਿਹੜਾ ਉਹ ਟ- ਟਰੈਕਟਰ ਉਹਨਾਂ ਦਾ ਹੀ ਖੜਾ ਸੀ ਆਪਣੇ ਮੇਲੇ ਤੇ ਹਨਾ ਜੀ, ਜਦ ਆਪਾਂ ਉਹ ਹਾਲੈਂਡ ਦਾ ਖਾਸਾ ਬੜਾ।
ਹਾਲੈਂਡ ਦਾ। ਹਾਂ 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 ਹਾਂ, ਉਹਨਾਂ ਦਾ ਹੀ, ਉਹਨਾਂ ਦਾ ਹੀ।
ਠੀਕ ਹੈ ਵੀ ਜੀ, ਦੇਖੋ ਕੋਈ ਗੱਲ ਨਹੀਂ।
ਓਕੇ ਓਕੇ ਵੀਰੇ, ਠੀਕ ਹੈ।
ਹਾਂ।
ਚੀਜ਼ ਕਰਵਾਉਣੀ ਆ ਉਹਦੀ। ਤੇ ਕਿਉਂਕਿ ਆਪਾਂ ਆਪਣੇ ਛਪੰਜਾ ਤੀਹ ਜਿਹੜਾ ਪਹਿਲਾਂ ਸਭ ਤੋਂ ਲੈ ਕੇ ਆਂਦਾ ਸੀ, ਉਹਦਾ ਇੰਜਣ ਕਰਾਉਣ ਲੱਗੇ ਆ, ਉਹ ਖੋਲਿਆ ਹੋਇਆ ਵਾ ਤੇ ਇੰਜਣ ਕਰਾਉਣਾ ਸੀਗਾ, ਇੱਕ ਉਹਦੇ ਹਿੱਸੇ ਦਾ ਕੰਮ ਕਰਵਾਉਣ ਵਾਲਾ ਸੀਗਾ, ਉਹ ਚੀਜ਼ਾਂ ਕਰਵਾਉਣੀਆਂ ਸੀ ਉਦੋਂ, ਕਿਉਂਕਿ ਆਪਾਂ ਛੇਤੀ ਛੇਤੀ ਦੇ ਵਿੱਚ ਤਿਆਰ ਕਰ ਲਿਆ ਸੀਗਾ ਤੇ ਚਾਲੂ ਕਰ ਲਿਆ ਸੀ, ਚਲਾ ਕੇ ਦੇਖ ਲਿਆ ਸੀ ਵੀ ਜਿਹੜੀ ਚੀਜ਼ ਦਾ ਨੁਕਸ ਨਿਕਲੂ ਫਿਰ ਉਹ ਚੀਜ਼ ਕਰਵਾ ਲਾਂਗੇ। ਤੇ ਹੁਣ ਚੱਲੀ ਤਾਂ ਜਾਂਦਾ ਸੀ, ਨਾ ਤਾਂ ਕੋਈ ਬਲੋ ਮਾਰਦਾ ਸੀ ਨਾ ਕੁਝ ਹੋਰ ਸੀ, ਬਸ ਇੱਕ ਇਹ ਸੀਗਾ ਸਟਾਰਟਿੰਗ ਦੇ ਵਿੱਚ ਰਾਊਂਡ ਲੈਂਦਾ ਸੀਗਾ ਤੇ ਸਟਾਰਟ ਹੋਣ ਦੇ ਲਈ ਨਾ ਰਾਊਂਡ ਲੈ ਰਿਹਾ ਸੀਗਾ। ਤੇ ਇੱਕ ਫੇਰ ਜਦੋਂ ਬਾਹਲਾ ਟਾਈਮ ਗਰਮ ਹੋਣ ਤੋਂ ਬਾਅਦ ਬਲੋ ਦਿਖਾਉਂਦਾ ਸੀ ਮਾੜੀ ਮਾੜੀ, ਤੇ ਉਹਦੇ ਚੱਕਰ 'ਚ ਫਿਰ ਮੈਂ ਡੈਡੀ ਨੂੰ ਕਿਹਾ, ਮੈਂ ਕਿਹਾ ਡੈਡੀ ਆਪਾਂ ਕਹਿੰਦਾ ਹੁਣ ਵਿਹਲੇ ਆ ਤੇ ਇੰਜਣ ਬਣਵਾ ਹੀ ਦਿੰਨੇ ਆ। ਤੇ ਆਪਣਾ ਮਿਸਤਰੀ ਸਾਹਿਬ ਦੇ ਥੋੜਾ ਵਿਆਹ ਵਾ, ਤਾਂ ਕਰਕੇ ਉਹ ਬਿਜ਼ੀ ਆ ਥੋੜਾ। ਚਲੋ ਉਹਨਾਂ ਨੇ ਖੋਲਤਾ ਸੀਗਾ ਪਾਲ ਅੰਕਲ ਨੇ, ਤੇ ਅੱਜ ਪੰਪ ਦੇ ਆਇਆ ਸੀਗਾ ਮੈਂ, ਤੇ ਪਹਿਲੀ ਵਾਰ ਇੰਜਣ ਖੁੱਲਿਆ ਉਹਦਾ ਟਰੈਕਟਰ ਦਾ, ਦੇਖ ਲਓ, ਤੇ ਸਾਰਾ ਕੁਝ ਓਰੀਜਨਲ ਹੀ ਸੀਗਾ ਉਵੇਂ। ਤੇ ਪਹਿਲੀ ਵਾਰ ਇੰਜਣ ਬਣਨ ਲੱਗਿਆ, ਪਹਿਲੀ ਵਾਰ ਹੀ ਖੁੱਲਿਆ ਉਹਦਾ ਇੰਜਣ ਹਨਾ। ਤੇ ਅੱਜ ਫਿਰ ਮੈਂ ਮੁੜ ਕੇ ਆਉਂਦਾ ਸੋਚਿਆ, ਮੈਂ ਕਿਹਾ ਵੀ ਚਲੋ ਬਾਈ ਮੇਲਾ ਐਗਜ਼ੀਬਿਸ਼ਨ ਕਹਿ ਲਈਏ ਜਾਂ ਮੇਲਾ ਕਹਿ ਲਈਏ, ਬਹੁਤ ਸੋਹਣਾ ਸੀਗਾ ਤੇ ਪ੍ਰਬੰਧ ਬਹੁਤ ਸੋਹਣੇ ਆ। ਅੰਦਰ ਜਾ ਕੇ ਤਾਂ ਇਉਂ ਲੱਗਦਾ ਕਿ ਜਿਵੇਂ ਕਿਤੇ ਬਾਹਰਲੀ ਜਗ੍ਹਾ, ਕਿਤੇ ਬਾਹਰਲੇ ਦੇਸ਼ ਦਾ ਮੇਲਾ ਲੱਗਿਆ ਹੁੰਦਾ, ਨਾ ਧੂੜ ਮਿੱਟੀ, ਬਿਲਕੁਲ ਐਨ ਸਫਾਈ ਪਈ ਆ।
ਤੇ ਖੁੱਲ੍ਹਾ ਟਾਈਮ ਕੱਢ ਕੇ ਜਾਓ। ਕੱਲ੍ਹ ਦਾ ਦਿਨ ਵੀ ਹੈਗਾ, ਪਰਸੋਂ ਦਾ ਦਿਨ ਵੀ ਹੈਗਾ, ਠੀਕ ਨੀ? ਤੇ ਕੱਲ੍ਹ ਨੂੰ ਮਿਲਾਂਗੇ ਆਪਾਂ ਉੱਥੇ, ਕੱਲ੍ਹ ਨੂੰ ਜਾਣਾ ਮੈਂ ਵੀ, ਤੇ ਸਾਰੇ ਜਾਣੇ ਮਿਲਾਂਗੇ। ਤੇ ਇੱਕ ਨਾ ਜਿਸ ਰਿਲੇਟਡ ਮੈਂ ਵੀਡੀਓ ਬਣਾਉਣੀ ਬਣਾਉਣ ਲੱਗਿਆ ਸੀਗਾ ਕਿ ਬਹੁਤ ਵੀਰਾਂ ਦੇ ਫੋਨ ਮੈਸੇਜ ਆਉਂਦੇ ਆ ਕਿ ਵੀਰੇ ਯਾਰ ਵੀ ਅਸੀਂ ਆਲੂ ਦੀ ਬੇਲ ਵੱਢ ਲਈ ਹਨਾ, ਜਾਂ ਬੇਲ ਵੱਢਣੀ ਆ, ਤਾਂ ਉਸ ਤੋਂ ਕਿੰਨੇ ਦਿਨ ਬਾਅਦ ਆਲੂ ਪੱਟੀਏ। ਵੀਰੇ ਮੈਂ ਬਹੁਤ ਵੀਡੀਓ ਦੇ ਵਿੱਚ ਇਹ ਚੀਜ਼ਾਂ ਦੱਸ ਚੁੱਕਿਆ ਹਾਂ, ਚਲੋ ਫੇਰ ਵੀ ਦੱਸਦਾ ਵਾਂ। ਵੀਰੇ ਜਦੋਂ ਤੁਸੀਂ ਬੇਲ ਵੱਢ ਲਈ, ਦੇਖੋ ਹਰ ਇੱਕ ਆਲੂ ਦਾ ਅੱਡ ਅੱਡ ਕਿਰਦਾਰ ਆ। ਜਿਹੜੇ ਆਲੂ 'ਚ ਪਾਣੀ ਜ਼ਿਆਦੇ ਆ ਉਹਦੀ ਬੇਲ ਥੋੜ੍ਹੀ ਜਿਹੀ ਲੇਟ ਪੱਕਦੀ ਆ ਛਿਲਕਾ, ਜਿਹੜੇ ਆਲੂ 'ਚ ਪਾਣੀ ਘੱਟ ਆ ਉਹਦਾ ਛਿਲਕਾ ਛੇਤੀ ਪੱਕ ਜਾਂਦਾ, ਠੀਕ ਆ। ਨੰਬਰ ਦੋ ਤੇ ਜਦੋਂ ਤੁਸੀਂ ਬੇਲ ਵੱਢ ਲਈ, ਮੌਸਮ ਤੇ ਡਿਪੈਂਡ ਕਰਦਾ, ਜੇ ਧੁੱਪਾਂ ਸੋਹਣੀਆਂ ਲੱਗਦੀਆਂ ਤੁਸੀਂ ਬੇਲ ਵੱਢ ਲਈ ਤਾਂ ਘੱਟੋ ਘੱਟ ਵੀਹ ਤੋਂ ਪੱਚੀ ਦਿਨ ਦੇ ਵੀਹ ਦਿਨਾਂ ਦੇ ਵਿੱਚ ਵਿੱਚ ਤੁਹਾਡਾ ਛਿਲਕਾ ਪੱਕ ਜਾਊਗਾ। ਜਿਵੇਂ ਐਲ ਆਰ ਆਲੂ ਹੈ, ਇਹਦਾ ਛਿਲਕਾ ਛੇਤੀ ਪੱਕ ਜਾਂਦਾ, ਤੇ ਜੋਤੀ ਵਗੈਰਾ ਇਹਨਾਂ ਦਾ ਛੇਤੀ ਪੱਕ ਜਾਂਦਾ। ਜਿਹੜਾ ਪਖਰਾਜ ਆ ਉਹਦਾ ਨਹੀਂ ਛੇਤੀ ਪੱਕਦਾ, ਡਾਇਮੰਡ ਦਾ ਵੀ ਥੋੜ੍ਹਾ ਟਾਈਮ ਲੈਂਦਾ, ਠੀਕ ਨੀ। ਤੁਸੀਂ ਕੀ ਕਰਨਾ, ਆਲੂ ਪੱਟ ਲਓ। ਜਦੋਂ ਤੁਸੀਂ ਬੇਲ ਵੱਢਤੀ ਪੰਦਰਾਂ ਦਿਨ ਬਾਅਦ ਜਾਂ ਬਾਈ ਪੰਦਰਾਂ ਦਿਨ ਬਾਅਦ ਤੁਸੀਂ ਇੱਕ ਵਾਰ ਟੈਸਟ ਕਰ ਲਿਓ। ਆਲੂ ਪੱਟ ਲਓ ਥੱਲਿਓਂ ਕਹੀ ਨਾਲ, ਥੱਲੇ ਵਾਲਾ ਆਲੂ ਕੱਢ ਲਓ। ਥੱਲੇ ਵਾਲਾ ਆਲੂ ਕੱਢ ਕੇ ਇੱਕ ਆਲੂ ਨੂੰ ਹੱਥ 'ਚ ਫੜ ਲਓ, ਜਿਹੜਾ ਜਮਾਂ ਹੀ ਥੱਲੇ ਹੋਊ ਧਰਤੀ ਦੇ, ਉਹ ਆਲੂ ਫੜਿਓ, ਮੋਟਾ ਆਲੂ ਫੜ ਲਿਓ। ਉੱਪਰਲੇ ਆਲੂ ਦੀ ਛਿਲਕਾ ਜ਼ਿਆਦਾ ਛੇਤੀ ਪੱਕ ਜਾਂਦਾ, ਜਿਹੜਾ ਥੱਲੇ ਵਾਲਾ ਆਲੂ ਉਹਦੀ ਗੱਲ ਕਰਦਾ। ਜਿਹੜਾ ਥੱਲੇ ਵਾਲਾ ਆਲੂ ਆ ਉਹਨੂੰ ਬਾਹਰ ਕੱਢ ਕੇ ਉਹਦੇ ਉੱਤੇ ਆਲੂ ਦੇ ਉੱਤੇ ਤਿੰਨ ਵਾਰ ਅੰਗੂਠਾ ਫੇਰਿਓ, ਯਾਨੀ ਕਿ ਤਿੰਨ ਵਾਰ ਅੰਗੂਠਾ ਫੇਰਨਾ ਹਨਾ ਤੁਸੀਂ। ਤਿੰਨ ਵਾਰ ਅੰਗੂਠਾ ਫੇਰਨ ਤੇ ਜੇ ਉਹਦੇ ਤੋਂ ਛਿਲਕਾ ਲਹਿ ਗਿਆ ਫੇਰ ਤੁਹਾਡੀ ਵੀਰੇ ਛਿਲਕ ਕੱਚੀ ਆ। ਜੇ ਤਿੰਨ ਵਾਰ ਫੇਰੇ ਤੇ ਅੰਗੂਠੇ ਤੋਂ ਅੰਗੂਠਾ ਛਿਲਕਾ ਨਹੀਂ ਲਿਆ, ਫੇਰ ਤੁਹਾਡੀ ਛਿਲਕ ਪੱਕ ਗਈ, ਫੇਰ ਤੁਸੀਂ ਪੱਟ ਸਕਦੇ। ਇਹ ਆਲੂ ਥੱਲਿਓਂ ਨਿਕਲ ਕੱਢਣਾ, ਉੱਪਰਲੇ ਆਲੂ ਦਾ ਨਹੀਂ ਵੀ ਜਿਹੜਾ ਉੱਪਰ ਹੀ ਉੱਪਰ ਹੀ ਪਿਆ ਹੋਊਗਾ ਉਹਦਾ ਨਹੀਂ ਇਹ ਉਹਦਾ ਨਹੀਂ ਇਹ ਚੈੱਕ ਕਰਨਾ ਤੁਸੀਂ, ਠੀਕ ਨੀ। ਇੰਨੀ ਕੁ ਚੀਜ਼ ਤੁਹਾਨੂੰ ਇਹ ਚੀਜ਼ ਕਰਨੀ ਪੈਣੀ ਆ ਤਾਂ ਜਾ ਕੇ ਤੁਹਾਨੂੰ ਪਤਾ ਲੱਗਣਾ ਵੀ ਛਿਲਕਾ ਕਦੋਂ ਪੱਕ ਗਿਆ। ਤੇ ਚਲੋ ਜਿਹੜੇ ਪਹਿਲਾਂ ਤੋਂ ਲਾਉਂਦੇ ਆ ਵੀਰ ਉਹਨਾਂ ਨੂੰ ਤਾਂ ਪਤਾ ਹੀ ਆ ਹਨਾ, ਤੇ ਜਿਹੜੇ ਨਵੇਂ ਵੀਰ ਨੇ ਲਾਏ ਆ ਪਹਿਲੀ ਵਾਰ ਜਾਂ ਪਹਿਲੀ ਵਾਰ ਪੱਕਾ ਆਲੂ ਪੱਟਣਾ, ਉਹਨਾਂ ਲਈ ਮੈਂ ਇਹ ਵੀਡੀਓ ਪਾ ਰਿਹਾ ਹਨਾ। ਤੇ ਐਵੇਂ ਕਰਕੇ ਤੁਹਾਨੂੰ ਪਤਾ ਲੱਗੂਗਾ ਵੀਰੇ ਛਿਲਕੇ ਦਾ, ਤੇ ਛਿਲਕਾ ਪੱਕ ਗਿਆ ਤਾਂ ਦੇਖ ਲਿਓ। ਤੇ ਮੌਸਮ ਦੇ ਉੱਤੇ ਬਹੁਤ ਡਿਪੈਂਡ ਕਰਦਾ, ਜੇ ਮੌਸਮ ਗਰਮ ਲੱਗਣ ਲੱਗ ਜਾਂਦਾ, ਧੁੱਪਾਂ ਵਧੀਆ ਲੱਗਦੀਆਂ, ਫੇਰ ਛਿਲਕਾ ਛੇਤੀ ਪੱਕ ਜਾਂਦਾ। ਜੇ ਮੌਸਮ ਨਹੀਂ ਸਾਥ ਦਿੰਦਾ, ਠੰਡਾ ਵਾ ਮੌਸਮ, ਫੇਰ ਬਾਈ ਛਿਲਕਾ ਥੋੜ੍ਹਾ ਠਹਿਰ ਕੇ ਪੱਕਦਾ।
ਠੀਕ ਨੀ? ਇਹ ਚੀਜ਼ਾਂ, ਇਹ ਚੀਜ਼ ਤੁਸੀਂ ਕਰਕੇ ਦੇਖ ਲਿਓ ਜਿਵੇਂ ਮੈਂ ਤੁਹਾਨੂੰ ਦੱਸਿਆ, ਇਹੀ ਉਹਦਾ ਹੱਲ ਆ, ਸੌਖਾ ਤਰੀਕਾ ਵਾ ਤੇ ਕੋਈ ਉਹ ਡਰਨ ਦੀ ਲੋੜ ਨਹੀਂ। ਜਦੋਂ ਤਿੰਨ ਵਾਰ ਅੰਗੂਠਾ ਫੇਰੋ ਉੱਤੇ ਦੱਬ ਕੇ, ਪੂਰਾ ਘੁੱਟ ਕੇ ਆਲੂ ਦੇ ਉੱਤੇ, ਆਲੂ ਨੂੰ ਹੱਥ 'ਚ ਫੜ ਕੇ ਉਹਦੇ ਉੱਤੇ ਤਿੰਨ ਵਾਰ ਅੰਗੂਠਾ ਫੇਰੋ। ਤਿੰਨ ਵਾਰ ਅੰਗੂਠਾ ਫੇਰੇ ਤੇ ਛਿਲਕਾ ਲਹਿ ਗਿਆ, ਠੀਕ ਆ, ਜੇ ਨਹੀਂ ਲਿਆ ਤਾਂ ਫਿਰ ਬਸ ਤੁਹਾਡਾ ਛਿਲਕਾ ਪੱਕ ਗਿਆ, ਫਿਰ ਤੁਸੀਂ ਆਲੂ ਪੱਟ ਸਕਦੇ ਹੋ, ਫਿਰ ਤੁਹਾਡਾ ਮਸ਼ੀਨ ਨਾਲ ਵੀ ਛਿਲਕਾ ਨਹੀਂ ਲਹੂਗਾ, ਠੀਕ ਨੀ? ਤੇ ਬਸ ਇੰਨਾ ਹੀ ਤਰੀਕਾ ਦੇਖ ਲਿਓ ਜਿੱਦਾਂ ਤੁਸੀਂ ਆਪੋ ਆਪਣੇ ਆਲੂ ਕੱਢ ਕੇ। ਤੇ ਘੱਟੋ ਘੱਟ ਵੀਰੇ ਤੁਹਾਨੂੰ ਜਿਵੇਂ ਹੁਣ ਵੀ ਹੈ, ਜੇ ਅੱਜ ਤੁਸੀਂ ਬੇਲ ਵੱਢਦੇ ਹੋ, ਅੱਜ ਤੋਂ ਤੁਹਾਨੂੰ ਵੀਹ ਦਿਨ ਦੇਣੇ ਪੈਣੇ ਆ, ਵੀਹ ਜਾਂ ਪੰਦਰਾਂ ਦਿਨ ਤੁਹਾਨੂੰ ਆਰਾਮ ਨਾਲ ਦੇਣੇ ਪੈਣੇ ਆ, ਉਦੋਂ ਪਹਿਲਾਂ ਤੁਸੀਂ ਆਲੂ ਨਹੀਂ ਪੱਟ ਸਕਦੇ, ਛਿਲਕਾ ਤੁਹਾਡਾ ਤਾਂ ਪੱਕਣਾ ਜਾ ਕੇ, ਠੀਕ ਨੀ? ਇਹ ਚੀਜ਼ ਦਾ ਗੌਰ ਰੱਖਿਓ। ਤੇ ਕਿਉਂਕਿ ਜੇ ਤੁਸੀਂ ਆਲੂ ਨੂੰ ਸਟੋਰ ਕਰਨਾ ਜਾਂ ਤੁਸੀਂ ਆਲੂ ਦਾ ਸੀਡ ਬਣਾਉਣਾ, ਦੇਖੋ ਜੇ ਤਾਂ ਤੁਸੀਂ ਆਪਦੇ ਲਈ ਸੀਡ ਬਣਾਉਣਾ, ਉਹਦਾ ਤਾਂ ਜੇ ਜਾਣੀ ਕਿ ਰੰਗ ਨਹੀਂ ਸੋਹਣਾ ਰਹਿਣਾ, ਆਲੂ ਨੂੰ ਕੁਝ ਨਹੀਂ ਹੁੰਦਾ ਤੇ ਰੰਗ ਕਾਲਾ ਹੋ ਜਾਣਾ ਜੇ ਛਿਲਕਾ ਲਹਿ ਗਿਆ, ਹਨਾ। ਜੇ ਤੁਸੀਂ ਸੋਹਣਾ ਆਲੂ ਦਾ ਸੀਡ ਬਣਾਉਣਾ ਤਾਂ ਤੁਹਾਨੂੰ ਛਿਲਕਾ ਪਕਾਉਣਾ ਪੈਣਾ। ਛਿਲਕਾ ਪਕਾਉਣ ਦੇ ਲਈ ਬੇਲ ਵੱਢਣੀ ਜ਼ਰੂਰੀ ਹੁੰਦੀ ਆ। ਬਹੁਤ ਵੀਰ ਪੁੱਛਦੇ ਆ ਵੀ ਵੀਰੇ ਸੀਡ ਦੇ ਲਈ ਸਪਰੇਅ ਕਰ ਦਈਏ? ਵੀਰੇ ਨਹੀਂ, ਸੀਡ ਵਾਲੇ ਆਲੂ ਦੇ ਲਈ ਸਪਰੇਅ ਨਹੀਂ ਕਰੀਦੀ, ਤੇ ਕਿਉਂਕਿ ਸੀਡ ਦੇ ਉੱਤੇ ਸਪਰੇਅ ਕਰਨ ਨਾਲ ਉਹ ਵਧੀਆ ਨਹੀਂ ਰਹਿੰਦਾ, ਸੀਡ ਖਰਾਬ ਹੋ ਜਾਂਦਾ। ਤੇ ਸਭ ਦੀ ਆਪੋ ਆਪਣੀ ਥਿਊਰੀ ਆ, ਤੇ ਕਈ ਵੀਰ ਕਰਦੇ ਵੀ ਹੋਣਗੇ ਸਪਰੇਅ, ਤੇ ਪਰ ਮੇਰੇ ਖਿਆਲ 'ਚ ਨਹੀਂ ਕਰਨੀ ਚਾਹੀਦੀ ਸਪਰੇਅ, ਤੇ ਸਪਰੇਅ ਨਹੀਂ ਕਰਨੀ ਚਾਹੀਦੀ ਸੀਡ ਦੇ ਉੱਤੇ। ਸੀਡ ਨੂੰ ਬੇਲ ਹੀ ਵੱਢਣੀ ਚਾਹੀਦੀ ਆ, ਬੇਲ ਵੱਢੋ, ਬੇਲ ਵੱਢ ਕੇ ਉਹਨੂੰ ਸਾਂਭ ਲਓ, ਬਸ ਠੀਕ ਆ, ਠੀਕ ਨੀ? ਇਹ 'ਚ ਇੰਨਾ ਕੁ ਧਿਆਨ ਰੱਖਣ ਵਾਲੀ ਗੱਲ ਆ, ਹੋਰ ਕੋਈ ਨਹੀਂ ਹੈਗਾ। ਤੇ ਬਸ ਇਹ ਚੀਜ਼ ਆ। ਤੇ ਤੁਹਾਡਾ ਸੀਡ ਦਾ ਰੰਗ ਵੀ ਤਾਂ ਬਣਨਾ ਜੇ ਛਿਲਕਾ ਪੱਕੂਗਾ, ਤੇ ਸਟੋਰ 'ਚ ਵੀ ਤਾਂ ਰਹਿਣਾ ਜੇ ਛਿਲਕਾ ਪੱਕਦਾ। ਨਹੀਂ ਆਲੂ ਗਲਣ ਦਾ ਡਰ ਹੋ ਜਾਂਦਾ, ਢੇਰ ਦੇ ਵਿੱਚ ਵੀ ਆਲੂ ਖਰਾਬ ਹੋਣ ਦਾ ਡਰ ਹੋ ਜਾਂਦਾ, ਤੇ ਰੰਗ ਜਮਾਂ ਹੀ ਕਾਲਾ ਹੋ ਜਾਣਾ। ਜੇ ਤੁਸੀਂ ਕੱਚਾ ਛਿਲਕਾ ਪੱਕ ਲਿਆ, ਲੰਬਾ ਟਾਈਮ ਆਲੂ ਰੱਖ ਲਿਆ, ਤਾਂ ਉਹਨੇ ਕਾਲਾ ਹੋ ਜਾਣਾ, ਠੀਕ ਨੀ? ਤੇ ਬਸ ਇੰਨੀ ਕੁ ਗੱਲ ਆ, ਕੋਈ ਉਹਦਾ ਔਖਾ ਨਹੀਂ ਹੈਗਾ। ਤੁਸੀਂ ਆਪ ਦਾ ਆਪੋ ਆਪਣਾ ਚੈੱਕ ਕਰ ਸਕਦੇ ਹੋ ਆਲੂ ਨੂੰ ਪੱਟ ਕੇ। ਬਸ ਜਾਣੀ ਕਿ ਜਦੋਂ ਆਲੂ ਦੇ ਇੱਕ ਤਾਂ ਜਦੋਂ ਆਪਾਂ ਬੂਟਾ ਖਿੱਚਿਆ, ਬੂਟੇ ਆਲੂ ਦੇ ਉੱਪਰ ਹੀ, ਉਹ ਮਿੱਟੀ ਦੇ ਉੱਪਰ ਹੀ ਵੱਟ ਦੇ ਥੋੜ੍ਹਾ ਥੱਲੇ ਜਾ ਕੇ ਆਲੂ ਪਿਆ ਹੁੰਦਾ, ਉਹ ਨਹੀਂ, ਜਮਾਂ ਹੀ ਥੱਲੇ ਵਾਲਾ ਆਲੂ ਕੱਢ ਲਿਓ। ਥੱਲੇ ਵਾਲਾ ਆਲੂ ਫੜ ਕੇ ਹੱਥ 'ਚ ਮੋਟਾ ਆਲੂ ਫੜਿਓ, ਗੋਲੀ ਤੋਂ ਛਿਲਕਾ ਘੱਟ ਉਤਰਦਾ ਹੁੰਦਾ, ਮੋਟਾ ਆਲੂ ਫੜਿਓ, ਮੋਟਾ ਆਲੂ ਫੜ ਕੇ ਉਹਦੇ ਉੱਤੇ ਤਿੰਨ ਵਾਰ ਅੰਗੂਠਾ ਫੇਰਿਓ, ਤਾਂ ਜੇ ਛਿਲਕਾ ਲਹਿ ਗਿਆ ਤਾਂ ਪੱਕਾ ਵੀ ਕੱਚਾ ਵਾ, ਹਜੇ ਹੋਰ ਦਿਨ ਦੇ ਦੋ, ਜੇ ਛਿਲਕਾ ਨਾ ਲਿਆ ਤਾਂ ਫਿਰ ਛਿਲਕਾ ਪੱਕ ਗਿਆ। ਬਸ ਇਹ ਚੀਜ਼ ਆ, ਬਸ ਇੰਨਾ ਕੁ ਕੰਮ ਆ, ਕੋਈ ਔਖਾ ਨਹੀਂ। ਤਾਂ ਸਾਰੇ ਵੀਰ ਕੱਲ੍ਹ ਨੂੰ ਮੇਲੇ ਤੇ ਜ਼ਰੂਰ ਆਇਓ, ਤਾਂ ਜ਼ਰੂਰ ਮਿਲਾਂਗੇ।